रामदास लोकलाइ सोसाइटी ਦੇ ਸਰਪ੍ਰਸਤ सुरेंद्र ਸਿੰਘ ਰੂੜਾ ਬੀਚ ਅਤੀ ਸਮੂਸ ਅਯੋਗੀਆਂ ਦੇ ਸਹਿਯੋਗ ਨਾਲ 7 ਸਤੰਬਰ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵਿਆਪਕ ਰੂਪ ਦੇ ਸੰਬੰਧ ਵਿੱਚ ਨਗਰ ਕੀਰਤਨ 177 ਮੈਡੀਕਲ ਇਨਕਲੇਵ ਤੋਂ ਸਵੇਰੇ ਅਰਦਾਸ ਉਪਰੰਤ ਸਜਾਜ ਆਵੇਗਾ ਜੋ ਕਿ ਮੈਡੀਕਲ ਇਨਕਲੇਵ ਗ੍ਰੀਨ ਐਵੇਨਿਊ ਰਣਜੀਤ ਐਵੇਨਿਊ ਤੋਂ ਹੁੰਦਾ ਹੋਇਆ 에어ਪੋਰਟ ਰੋਡ ਟਿਅਰ ਇਨਕਲੇਵ ਗਲੀ ਨੰਬਰ 6 238 ਨੰਬਰ ਅਨਲ ਸੇਟ ਦੇ ਘਰ ਪੁੱਜੇਗਾ ਜਿੱਥੇ ਦੁਪਹਿਰ 12 ਵਜੇ ਤੋਂ ਗੁਰਮਤ ਸਮਾਗਮ ਹੋਵੇਗਾ ਸਮੂਹ ਸੰਗਤਾਂ ਨੂੰ ਸੁਰਿੰਦਰ ਸਿੰਘ ਅਰੋੜਾ ਵੀਰ ਜੀ ਅਤੇ ਸਮੂਹ ਸਹਿਯੋਗੀਆਂ ਵੱਲੋਂ ਅਪੀਲ ਕੀਤੀ ਜਾਂਦੀ ਹੈ ਕਿ ਇਸ ਮਾਗਮਾ ਵਿੱਚ ਹਾਸੀਆਂ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਸੁਰਿੰਦਰ ਸਿੰਘ ਅਰੋੜਾ ਵੀਰ ਜੀ ਨੇ ਸਮੂਹ ਸੰਗਤਾਂ ਨੂੰ ਅਪੀਲ ਕੀਤੀ ਕਿ 7 ਸਤੰਬਰ ਬਰਾਤੀ ਰੂਪ ਨਗਰ ਕੀਰਤਨ ਦਾ ਸਵਾਗਤ ਕਰਨ ਵਾਲੀਆਂ ਸੰਗਤਾਂ ਹੜਪੀੜਤ ਲੋਕਾਂ ਦੀ ਮਦਦ ਵੀ ਕਰਨ। ਉਹਨਾਂ ਆਖਿਆ ਕਿ ਨਗਰ ਕੀਰਤਨ ਦੇ ਨਾਲ ਇੱਕ ਟਰਾਲੀ ਹੋਵੇਗੀ ਜਿਸ ਵਿੱਚ ਸੰਗਤਾਂ ਹੜਪੀੜਤਾਂ ਦੀ ਮਦਦ ਲਈ ਸਮਾਨ ਪਾ ਸਕਦੀਆਂ ਹਨ। ਉਹਨਾਂ ਆਖਿਆ ਕਿ ਇਹ ਸਾਰਾ ਸਮਾਨ 7 ਸਤੰਬਰ ਨੂੰ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਸਾਖੀ ਸਹਾਣੀ ਨੂੰ ਪੇਨਟ ਕੀਤਾ ਜਾਵੇਗਾ। ਇਸ ਮੌਕੇ ਅਮਰਜੀਤ ਸਿੰਘ ਪਸਰੀਚਾ, ਖਰਿੰਦਰ ਸਿੰਘ ਨਰੂਲਾ, ਸਵਿੰਦਰ ਜੀ, ਗੁਣਮੀਤ ਸਿੰਘ, ਅਮਨਦੀਪ ਸਿੰਘ, ਸੁਰਿੰਦਰ ਸਿੰਘ, ਕੁਲਵੰਤ ਸਿੰਘ, ਪਰਮਜੀਤ ਸਿੰਘ, ਸੁਖਪ੍ਰੀਤ ਸਿੰਘ, ਗੁਰਚਰਨ ਸਿੰਘ ਸਮੇਤ ਸੋਸਾਇਟੀ ਮੈਂਬਰ ਹਾਜ਼ਰ ਸਨ। ਮਾਨਜੋਤ ਸਾਧ ਸੰਗਤ ਜੀਓ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਆਤਸਾਲ ਦੀ ਤਰ੍ਹਾਂ ਸ਼੍ਰੀ ਗੁਰੂ ਰਾਮਦਾਸ ਲੋਕ ਭਲਾਈ ਸੋਸਾਇਟੀ ਅੰਮ੍ਰਿਤਸਰ ਵੱਲੋਂ ਗੁਰਨਾਨਕ ਜੀ ਦਾ ਵਿਆਹ ਪੁਰਮ ਅਮਰ ਸਰਦੀ ਸਰਚੀ ਤੇ ਮਨਾਇਆ ਜਾਂਦਾ ਹੈ ਇਹ ਸਮਾਗਮ 7 ਸਤੰਬਰ 2025 ਐਤਵਾਰ ਵਿਖੇ ਜੋ ਕਿ 170 ਮੈਡੀਕਲਨ ਕਲੇਵ ਦੇ ਖੁੱਲੇ ਪਾਰਕ ਦੇ ਸਾਹਮਣੇ ਖੁੱਲੇ ਪਾਰਕ ਤੋਂ ਸ਼ੁਰੂ ਹੋਏਗਾ ਫਿਰ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਜੋਂ ਸੰਤਾ ਐਵੇਨਿਊ ਗ੍ਰੀਨ ਐਵੇਨਿਊ ਰਣਜੀਤ ਐਵੇਨਿਊ ਤੋਂ ਹੁੰਦਾ ਹੋਇਆ 238 ਨੇਮ ਨੰਬਰ 6 ਡੀਆਰਐਨ ਕਲੇਵ ਵਿਖੇ ਚਰੀ ਅਨਿਲ ਸੇਟਜੀ ਦੇ ਘਰ ਵਿਖੇ ਪਹੁੰਚੇਗਾ ਰਸਤੇ ਦੇ ਵਿੱਚ ਸਾਰਿਆਂ ਸੰਤਾ ਦੇ ਚਲਣਾ ਜੀ ਬੇਨਤੀ ਹੈ ਕਿ ਪਹਿਲੇ ਤੋਂ ਸਵੇਰੇ ਅਰਦਾਸ ਤੇ 8 ਤੋਂ 9 ਦੇ ਵਿੱਚ ਆਓ ਤੇ ਉਸ ਤੋਂ ਬਾਅਦ ਸੰਗਤ ਦੀ ਜਿਹੜਾ ਤੁਸੀਂ ਸਵਾਗਤ ਕਰਨਾ ਹੈ ਤੁਹਾਡਾ ਬਹੁਤ-ਬਹੁਤ ਤੁਹਾਡੇ ਚੰਨਾਂ ਤੇ ਮੱਥਾ ਟੇਕ ਕੇ ਬੇਨਤੀ ਹੈ ਕਿ ਹਰ ਪੀੜਤਾ ਦੇ 783 ਨੂੰ ਧਿਆਨ ਚ ਰੱਖਦੇ ਹੋ ਆਂ ਉਹ ਸਵਾਗਤ ਉਹ ਉਹ ਵਸਤੂਆਂ ਜਿਹੜੀਆਂ ਪਿੱਛੇ ਟਰਾਲੀ ਚ ਲਈ ਜਾਓ ਜਿਹੜੀਆਂ ਕਿ ਅਸੀਂ ਹਰ ਪੀੜਤਾ ਨੂੰ ਪਹੁੰਚਾ ਸਕੀਏ ਉਹਨਾਂ ਦੇ ਕੰਮ ਆ ਸਕਣ ਰਾਸ਼ਨ ਬਹੁਤ ਹੈ ਉੱਥੇ ਜਰੂਰਤ ਹੈ ਕਿ ਅਸੀਂ ਬੈੱਡ ਸ਼ੀਟਸ ਜੁਟੈਂਸਲ ਬਲੈਂਕਿਟਸ ਦਵਾਈਆਂ ਟਰਚੇਜ਼ ਕਾਵਲਸ ਸੁੱਕਾ ਦੁੱਧ ਪਛਵਾ ਸਾਪ ਜੜੀਆਂ ਮੰਗੀਆਂ ਨੇ ਤੇ ਇਹਨਾਂ ਤੋਂ ਇਲਾਵਾ ਬੱਚਿਆਂ ਦੇ ਡਾਇਪਰ ਸੈਨੇਟਰੀ ਪੈਗ ਤੇ ਕਪੜੇ ਦੇ ਸਕੋ ਤੁਹਾਡੀ ਬੜੀ ਮਿਹਰਬਾਨੀ ਅਸੀਂ ਸ਼ਾਮ ਨੂੰ ਸਾਰਾ ਸਮਾਨ ਇਕੱਠਾ ਕਰਕੇ ਡਿਸਟ੍ਰਿਕਟ ਐਡਮਿਨਿਸਟ੍ਰੇਟਿਵ ਇੱਕ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਾਖੀ ਸਾਨੀ ਜੀ ਜੋ ਕਿ ਬਹੁਤ ਜ਼ਿਆਦਾ ਸੇਵਾ ਤੇ ਲੱਗੇ ਹੋਏ ਨੇ ਅਸੀਂ ਸਾਰਿਆਂ ਨੇ ਇਕੱਠੇ ਹੋ ਗਏ ਉਹਨਾਂ ਦੇ ਜਾ ਕੇ ਬੇਨਤੀ ਕਰਾਂਗੇ ਇਹ ਸਾਰਾ ਸਮਾਨ ਪ੍ਰੋਪਰ ਹੱਥਾਂ ਦੇ ਵਿੱਚ ਬਚਾਇਆ ਜਾਵੇ ਇਹਦਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਵਤਾਰ ਦਿਹਾੜਾ ਜਿਹੜਾ ਗੁਰਪੁਰਬ ਅਸੀਂ ਵਿਆਹ ਦਾ ਅਸੀਂ ਮਨਾ ਰਹੇ ਹਾਂ ਗੁਰੂ ਰਾਮਦਾਸ ਲੋਕ ਭਾਈ ਸੁਸਾਇਟੀ ਵੱਲੋਂ ਲੋੜਾ ਵੀ ਜੀ ਦੀ ਉਹ ਨਾਦ ਮਾਈ ਥਲੇ ਉਹ ਅਸੀਂ ਜਿਹੜਾ ਨਗਰ ਕੀਰਤਨ ਚੱਲ ਰਿਹਾ ਸੀ ਉਹ ਅਸੀਂ ਬੈਂਡ ਵਾਜਾਂ ਦੇ ਨਾਲ ਚੱਲਣਾ ਸੀ ਇਹਦਾ ਕਿ ਅਸੀਂ ਉਹ ਕੈਨਸਲ ਕਰਕੇ ਆਰਤੀ ਤਾਂ ਦੇ ਹਾਜੀ ਭਨਵਾਸੋ ਦੇ ਚੰਨਾਂ ਦੇ ਵਿੱਚ ਸੇਵਾ ਅਰਪਣ ਕਰਨ ਵਾਸਤੇ ਬੇਨਤੀ ਕਰ ਰਹੇ ਹਾਂ ਜਿਹੜਾ ਨਵੇਂ ਕੀਰਤਨ ਤੋਂ ਨਿਕਲੇਗਾ ਪਰਸਤੇ ਦੇ ਵਿੱਚ ਜਿਹੜੀ ਜਗ੍ਹਾ ਦਿਹਾਤੇ ਸਵਾਗਤ ਕਰਨਾ ਸੀ ਉਹ ਸਵਾਗਤ ਵਾਸਤੇ ਜਿਹੜਾ ਖਾਂਦੀਨ ਵਾਸਤੇ ਲੰਗਰ ਪ੍ਰਚਾਰ ਜੋ ਵੀ ਸਰਦਾ ਮੁਤਾਬਕ ਆਪ ਕਰਨਾ ਸੀ ਉਹ ਉਹਦਾ ਰੂਪ ਬਦਲ ਕੇ ਆਪ ਜੋ ਵੀ ਹੜਪੀਤਾਂ ਦੀ ਜੂਰਤ ਵਾਸਤੇ ਜੋ ਸਮਾਨ ਚਾਹੀਦਾ ਵੱਤ ਤੋਂ ਵੱਤ ਉਹਨਾਂ ਵਾਸਤੇ ਦਿੱਤਾ ਜਾਵੇ ਤਾਂ ਕਿ ਹੜਪੀਤਾਂ ਦੇ ਲਈ ਗੋਨانک ਪਾਛੇ ਦਾ ਵਿਆਹ ਦੀ ਯਾਦਗਾਰ ਰਹਿ ਜਾਏਗੀ ਸਭ ਤੋਂ ਬਾਅਦ ਬੋਲਿਆ ਬਾਬਾ ਜੀ ਦਾਸ ਜੀ ਆਸਬੰਦ ਵਿੱਚ ਨਗਰ ਕੀਤੇ ਹੁਸ਼ਾ ਦੇਖਦੇ ਦੇਖਦੇ ਆ ਜੀ ਉਹ ਇਸ ਸੰਬੰਧੀ ਬੇਨਤੀ ਕਰਦੇ ਆ ਤਾਂ ਸਾਡੇ ਸਵਾਗਤ ਕੀਤਾ ਜਾਏ ਤੇ ਹਰ ਨਾਇ ਹੱਡ ਪੀਤਾ ਵਾਸਤੇ ਜੋ ਸਮਾਨ ਦਿੱਤਾ ਜਾਏ ਕੋ ਕੰਬਲ ਚਦਰਾਂ ਬੈੱਡ ਚਿੱਟਾਂ ਨਾਲ ਦੀ ਤਾਰੀ ਲੱਗੀ ਹੋਈ ਆਪਣੀ ਸੇਵਾ ਪਾ ਕੇ ਯੋਗਦਾਰ ਪਾਇਆ ਜਾਏ